कि कहने को 10 गुरु हैं, वो एक ही परमेश्वर 10 गुरु रूप धारण करके आया। हमारी बात मानते हो ना?
ਜੀ, ਅਕਾਲ ਪੁਰਖ।
हाँ, और वही वही परमात्म तत्व स्वयं वाणी रूप बन करके गुरु ग्रंथ साहब के रूप में विराजमान है। यदि हम गुरुवाणी के अनुसार चलेंगे, गुरुवाणी की दासता स्वीकार करेंगे, तो हमें गुरु की प्रगट सेवा मिल जाएगी। जहां गुरु विराजमान, जैसे गुरु नानक साहब हैं, गुरु अर्जन देव जी हैं, गुरु तेग बहादुर ਸਿੰਘ जी गुरुदेव हैं, ये अंतर्ध्यान लीला की है, लेकिन ये है।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੇਮਾਨੰਦ ਜੀ ਨੇ ਗੁਰੂ ਗ੍ਰੰਥ ਸਾਹਿਬ ਬਾਰੇ ਬਹੁਤ ਵਧੀਆ ਸ਼ਬਦ ਬੋਲੇ ਹਨ। ਉਹਨਾਂ ਨੇ ਦੱਸਿਆ ਕਿ 10 ਗੁਰੂ ਅਤੇ ਗੁਰਬਾਣੀ ਦਾ ਮਹੱਤਵ ਸਾਡੇ ਜੀਵਨ ਵਿੱਚ ਕਿੰਨਾ ਜ਼ਰੂਰੀ ਹੈ। ਸਾਨੂੰ ਗੁਰਬਾਣੀ ਦੇ ਹਿਸਾਬ ਨਾਲ ਆਪਣਾ ਜੀਵਨ ਜਿਉਣਾ ਚਾਹੀਦਾ ਹੈ। ਗੁਰਬਾਣੀ ਪੜ੍ਹ ਕੇ, ਗੁਰਬਾਣੀ ਸੁਣ ਕੇ ਆਪਣੇ ਜੀਵਨ ਨੂੰ ਸਫਲ ਕੀਤਾ ਜਾ ਸਕਦਾ ਹੈ ਤੇ ਗੁਰਬਾਣੀ ਦੇ ਵਿੱਚ ਬਹੁਤ ਵੱਡਾ ਗਿਆਨ ਦਾ ਖਜ਼ਾਨਾ ਹੈ। ਇਹ ਸਾਨੂੰ ਪ੍ਰੇਮਾਨੰਦ ਜੀ ਨੇ ਵੀ ਦੱਸ ਹੀ ਦਿੱਤਾ ਹੈ। ਪਰ ਸਾਡੀ ਸਿੱਖ ਕੌਮ ਬੜੀ ਭਟਕੀ ਹੋਈ ਹੈ। ਉਹ ਆਪਣੇ ਸਿੱਖ ਧਰਮ ਤੋਂ ਬਾਗੀ ਹੋ ਚੁੱਕੀ ਹੈ ਅਤੇ ਸਿੱਖ ਧਰਮ ਨੂੰ ਛੱਡ ਕੇ ਹੋਰ ਧਰਮਾਂ ਦੇ ਪਿੱਛੇ ਜਾ ਰਹੀ ਹੈ। ਤੇ ਆਪਾਂ ਦੇਖਦੇ ਹਾਂ ਕਿ ਹੁਣ ਜਿਵੇਂ ਪੰਜਾਬ ਦੇ ਵਿੱਚ ਚਰਚ ਬਣਨ ਦਾ ਸਿਲਸਿਲਾ ਜਾਰੀ ਹੈ ਤੇ ਸਾਡੇ ਸਿੱਖ ਵੀ ਇਸ ਵਿੱਚ ਸ਼ਾਮਲ ਹੋਏ ਹੋਏ ਹਨ ਤੇ ਸਾਨੂੰ ਆਪਣੀ ਸਿੱਖ ਕੌਮ ਨੂੰ ਸਾਂਭਣ ਦੀ ਜ਼ਰੂਰਤ ਹੈ ਅਤੇ ਇਸ ਵੀਡੀਓ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਪ੍ਰੇਮਾਨੰਦ ਜੀ ਵਰਗੇ ਪ੍ਰਚਾਰਕ ਵੀ ਗੁਰੂ ਗ੍ਰੰਥ ਸਾਹਿਬ ਅਤੇ ਗੁਰੂਆਂ ਦੀ ਬਾਣੀ ਦਾ ਸੰਦੇਸ਼ ਦਿੰਦੇ ਹਨ ਤੇ ਫਿਰ ਅਸੀਂ ਗੁਰੂ ਤੋਂ ਕਿਉਂ ਦੂਰ ਹੁੰਦੇ ਜਾ ਰਹੇ ਹਾਂ? ਸੋਚਣ ਦੀ ਲੋੜ ਹੈ ਤੇ ਇਸ ਵੀਡੀਓ ਨੂੰ ਸਮਝਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।